ਕਿਉਂਕਿ cancer ਦਾ ਇੱਕ ਟਰੀਟਮੈਂਟ ਗ੍ਰੰਥ 'ਚ ਲਿਖਿਆ ਹੋਇਆ ਜੀ, ਉਹਦਾ ਨਾਮ ਹੈਗਾ cancer ਗਜ ਕੇਸਰੀ ਰਸ। ਨੋਟ ਕਰ ਲਿਓ ਸਾਰੇ ਜਣੇ। ਇਹ ਤੁਸੀਂ ਜੇ ਗੂਗਲ 'ਤੇ ਵੀ ਲਿਖੋਗੇ cancer ਗਜ ਕੇਸਰੀ ਰਸ, ਇਹ ਵਿਦਵਾਨਾਂ ਦਾ, ਮਹਾਰਿਸ਼ੀਆਂ ਮੁਨੀਆਂ ਦਾ ਨੁਸਖਾ ਲਿਖਿਆ ਹੈ। It means ਜੇ ਪੰਜ ਹਜ਼ਾਰ ਸਾਲ ਪਹਿਲਾਂ ਇਹ ਨੁਸਖਾ ਲਿਖਿਆ ਗਿਆ ਤਾਂ ਇਹ ਰੋਗ ਪਹਿਲਾਂ ਵੀ ਸੀਗਾ, ਇਹ ਕੋਈ ਹੁਣ ਨਹੀਂ ਆਇਆ, ਪਰ ਹੁਣ ਇਹ ਫੈਲ ਗਿਆ। ਹੁਣ ਇਹ ਇੰਨਾ ਕੁ ਹੋ ਗਿਆ, ਇਹ ਇਹ ਫੈਲਿਆ ਕਿਸੇ ਦਾ ਕਸੂਰ ਕਿਸੇ ਦਾ ਨਹੀਂ ਹੈਗਾ। ਇਹ 'ਚ ਹੋ ਸਕਦਾ ਸੁਭਾਸ਼ ਗੋਇਲ ਵੀ ਕਿਤੇ ਨਾ ਕਿਤੇ ਹਿੱਸੇਦਾਰ ਹੋਵੇ, ਆਪਾਂ ਸਾਰੇ ਹਿੱਸੇਦਾਰ ਹਾਂ। ਮੱਝਾਂ ਨੂੰ ਟੀਕੇ ਲਾ ਲਾ ਕੇ ਦੁੱਧ ਚੋਈ ਜਾਂਦੇ ਹਾਂ, ਪੈਸਟੀਸਾਈਡ ਫਸਲਾਂ 'ਚ ਪਾਈ ਜਾਂਦੇ ਹਾਂ, ਕਿਸੇ ਵੀ ਚੀਜ਼ ਨੂੰ ਮਿਲਾਵਟ ਕਰਨ ਲੱਗੇ ਸੋਚਦੇ ਨਹੀਂ। ਹੁਣ ਜੇ ਮੇਰੇ ਵਰਗਾ ਕਹਿੰਦਾ ਚਵਨਪ੍ਰਾਸ਼ ਡੇਢ ਲੱਖ ਰੁਪਈਏ ਦਾ, ਤਾਂ ਤੁਸੀਂ ਕਹਿੰਦੇ ਇਹ 'ਚ ਇਹੋ ਜਿਹਾ ਕੀ ਪਾਤਾ? ਭਾਈ ਉਹ ਤਿੰਨ ਸੌ ਵਾਲਾ ਖਾ ਲਓ, ਜਿਹਦੇ 'ਚ ਤਿੰਨ ਸੌ ਵਾਲੇ 'ਚ ਕੀ ਹੋਊਗਾ ਤੁਹਾਨੂੰ ਵੀ ਪਤਾ ਫਿਰ। ਮਤਲਬ ਕਹਿਣ ਦਾ ਵੀ ਚੰਗੀਆਂ ਚੀਜ਼ਾਂ ਖਾਣੀਆਂ ਅਸੀਂ ਵੀ ਭੁੱਲ ਗਏ। ਸਾਨੂੰ ਬਸ ਐਂ ਆ ਵੀ ਚਲੇ ਗਏ ਸਬਵੇ ਚਲੇ ਗਏ, ਕਿਤੇ ਚਲੇ ਗਏ, ਬਰਗਰ ਖਾ ਲਿਆ, ਉਹਨੂੰ ਤਾਂ ਡੇਢ ਸੌ ਰੁਪਇਆ ਦੇ ਦਿੰਦੇ ਹਾਂ ਬਰਗਰ ਵਾਲੇ ਨੂੰ। ਜਿਹੜਾ ਪਰੌਂਠੇ ਨਾਲ ਤੁਹਾਨੂੰ ਦੁੱਧ ਪਾ ਕੇ ਪੱਤੀ ਪਾ ਕੇ ਪਿਲਾਉਂਦਾ ਉਹ ਅੱਸੀ ਰੁਪਏ 'ਚ, ਉਹਨੂੰ ਨਹੀਂ, ਉਹਨੂੰ ਕਹਿੰਦੇ ਤੂੰ ਮਿਲਾਵਟ ਕਰਦਾ, ਅਤੇ ਉਹਦਾ ਵਿਚਾਰੇ ਦਾ ਕਸੂਰ ਹੈ। ਤਾਂ ਇਸ ਕਰਕੇ ਆਪਾਂ ਨੇ ਸਾਰਾ ਹੀ ਖਾਣਾ ਪਾਣਾ ਜਾਂ ਵਿਗਾੜ ਲਿਆ, ਜਿਹਦੇ ਕਰਕੇ ਇੰਨੀਆਂ ਬਿਮਾਰੀਆਂ ਵੱਧ ਗਈਆਂ ਹੋਈਆਂ।